ਤੁਸੀਂ ਵੇਖ ਰਹੇ ਹੋ ਬੀਬੀਸੀ ਪੰਜਾਬ ਟੀਵੀ।
ਪੰਜਾਬ ਦੇ ਕਿਸਾਨ ਜਿੱਥੇ ਲਗਾਤਾਰ ਇੱਕ ਪਾਸੇ ਖੇਤੀ ਕਾਨੂੰਨਾਂ ਦੇ ਵਿਰੋਧ ਵਿੱਚ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਉੱਥੇ ਹੀ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਵੀ ਕਿਸਾਨਾਂ ਦਾ ਲਗਾਤਾਰ ਰੋਸ ਜ਼ਾਹਿਰ ਹੈ। ਲੁਧਿਆਣਾ ਮਸ਼ਹੂਰ ਐਮਬੀਡੀ ਆਲ ਮਾਲ ਦਾ ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਘਿਰਾਓ ਕੀਤਾ ਗਿਆ ਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਰਿਲਾਇੰਸ ਨਾਲ ਸੰਬੰਧਿਤ ਸਟੋਰ ਨੇ, ਉਹਨਾਂ ਨੂੰ ਤੁਰੰਤ ਬੰਦ ਕੀਤਾ ਜਾਵੇ ਅਤੇ ਇਸ ਤੋਂ ਬਾਅਦ ਮਾਲ ਦੇ ਪ੍ਰਬੰਧਕਾਂ ਤੇ ਤੁਰੰਤ ਬਿੱਗ ਬਾਜ਼ਾਰ ਸਣੇ ਹੋਰ ਸਟੋਰ ਵੀ ਬੰਦ ਕਰਵਾਏ ਦਿੱਤੇ ਨੇ।
ਅੱਜ ਦਾ ਜੀ ਗੁਰਪ੍ਰੀਤ ਸਿੰਘ ਨੂਰਪੁਰਾ ਭਾਰ ਬੀਕੇਯੂ ਉਗਰਾਹਾਂ ਵੱਲੋਂ ਅਸੀਂ ਅੱਜ ਐਮਬੀਡੀ ਮਾਲ ਦੇ ਵਿੱਚ ਜੋ ਰਿਲਾਇੰਸ ਤੇ ਸਟੋਰ ਚੱਲ ਰਹੇ ਸੀਗੇ, ਰਿਲਾਇੰਸ ਦੇ ਵਿੱਚ ਹੈਮਲੇਜ਼, ਅਰਮਾਨੀ ਐਕਸਚੇਂਜ, ਪੰਜ ਸਟੋਰ ਸੀ ਜੋ ਰਿਲਾਇੰਸ ਦੇ ਤਕਰੀਬਨ ਬੜੇ ਹੀ ਦਿਨਾਂ ਤੋਂ ਚੱਲ ਰਹੇ ਸੀ, ਜੋ ਪਹਿਲਾਂ ਤੋਂ ਹੀ ਚੱਲ ਰਹੇ ਆ। ਪਰ ਅੱਜ ਸਾਨੂੰ ਜੋ ਕੱਲ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਭਾਰਤੀ ਕਿਸਾਨ ਯੂਨੀਅਨ ਜਥੇਬੰਦੀ ਦੇ ਵੱਲੋਂ ਇਕੱਠੇ ਹੋ ਕੇ ਕਿਸਾਨਾਂ ਨੇ ਆ ਕੇ ਸਾਡੇ ਨਾਲ ਇਹਨੂੰ ਅਸੀਂ ਇਹਨੂੰ ਬੰਦ ਕਰਾਇਆ ਕਿ ਉਹਨਾਂ ਨੂੰ ਪ੍ਰਸ਼ਾਸਨ ਨੇ ਸਾਡੇ ਨਾਲ ਸਾਨੂੰ ਇਹ ਸਾਨੂੰ ਸੰਦੇਸ਼ ਦਿੱਤਾ ਵਾ, ਦਿਲਾਸਾ ਕਿ ਬੰਦ ਰਹਿਣਗੇ। ਅਸੀਂ ਇਹਨਾਂ ਨੂੰ ਵਾਰਨਿੰਗ ਦੇਤੀ ਐਮਬੀਡੀ ਮਾਲ ਨੂੰ ਵੀ ਕਿ ਜੇ ਇਹਨਾਂ ਦੇ ਸਟੋਰ ਚੱਲੇ ਤਾਂ ਸਾਰਾ ਸਟੋਰ, ਸਾਰਾ ਮਾਲ ਬੰਦ ਕੀਤਾ ਜਾਊਗਾ। ਪਰ ਉਹਨਾਂ ਨੇ ਸਾਡਾ ਸਾਥ ਦਿੱਤਾ ਕਿ ਜਿੰਨੇ ਇਹਦੇ ਸਟੋਰ ਸੀਗੇ ਰਿਲਾਇੰਸ ਦੇ, ਰਿਲਾਇੰਸ ਦੇ ਰਿਲੇਟਡ ਜਿੰਨੇ ਵੀ ਹੋਰ ਸਟੋਰ ਸੀ, ਪੰਜ ਸਟੋਰ ਸੀ, ਉਹ ਸਾਰੇ ਬੰਦ ਕਰਾਤੇ ਆ ਜੀ ਵਿੱਚ। ਸੋ ਇਹਨਾਂ ਨੇ ਕਿਹਾ ਕਿ ਅਸੀਂ ਦੱਸਤਾ ਕਿ ਜਿੰਨਾ ਟਾਈਮ ਸਾਡੇ ਰਹੂਗਾ ਅਸੀਂ ਇਹਨਾਂ ਨੂੰ ਖੁੱਲਣ ਨਹੀਂ ਦੇਵਾਂਗੇ ਜੀ। ਅੱਜ ਦਾ ਸਾਡਾ ਇਹੀ ਮੁੱਦਾ ਸੀਗਾ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਜੀ।
ਸਬਸਕ੍ਰਾਈਬ ਕਰੋ ਬੀਬੀਸੀ ਪੰਜਾਬ ਟੀਵੀ ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।